ਹਾਂਜੀ ਵੀਰੇ, 8 ਸਾਲ ਹੋ ਗਏ ਵੀਰੇ ਮੈਨੂੰ ਇੱਥੇ ਹੀ ਰਹਿੰਦੀ ਹਾਂ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਜੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਆ ਜੀ, ਇੱਕ ਬੇਟਾ ਇੱਕ ਬੇਟੀ ਹੈ।
ਆਦੇ ਮਾਪਿਓ ਕੋਲੇ ਰਹਿੰਦੇ ਹੋ?
ਹਾਂਜੀ।
ਤੇ ਮਾਤਾ, ਤੁਸੀਂ ਛੱਪਰ ਪਾ ਰੱਖਿਆ ਹੈਗਾ ਤੇ ਛੱਤ ਨਹੀਂ ਪਈ ਤੁਹਾਡੇ ਤੋਂ?
ਛੱਤ ਤਾਂ ਫਿਰ ਕਾਹਦੇ ਨਾਲ ਪੈਣੀ ਸੀ, ਜਦੋਂ ਹੁਣ ਆਮਦਨੀ ਨਹੀਂ ਕੋਈ ਹੈ ਹੀ ਨਹੀਂ, ਨਾ ਕੰਮ ਕਰ ਸਕਦੇ ਆ, ਇਹ ਵੀ ਨਹੀਂ ਕਰ ਸਕਦੇ, ਆਪ ਵੀ ਬਿਮਾਰ ਰਹਿੰਦੇ।
ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, 8 ਸਾਲ ਹੋ ਗਏ ਵੀਰੇ ਮੈਨੂੰ ਇੱਥੇ ਹੀ ਰਹਿੰਦੀ ਹਾਂ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਜੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਆ ਜੀ, ਇੱਕ ਬੇਟਾ ਇੱਕ ਬੇਟੀ ਹੈ।
ਆਦੇ ਮਾਪਿਓ ਕੋਲੇ ਰਹਿੰਦੇ ਹੋ?
ਹਾਂਜੀ।
ਕਿੰਨੇ ਭਰਾ ਤੁਹਾਡੇ?
ਦੋ ਆ ਜੀ।
ਉਹ ਇੱਕ ਗੁੱਡੀ ਆ, ਇਹੀ ਵਿਆਹੀ ਸੀ ਬਸ, ਉਹ ਹੀ ਇੱਥੇ ਬੈਠੀ ਆ।
ਮਿਹਨਤ ਮਜ਼ਦੂਰੀ ਕਰਦੇ ਆ ਵੀਰੇ ਭਰਾ ਮੇਰੇ। ਮਿਹਨਤ ਮਜ਼ਦੂਰੀ ਨੂੰ ਤੁਹਾਨੂੰ ਪਤਾ ਹੀ ਵੀ ਕਰਦੇ।
ਭੈਣੇ, ਆ ਤੁਸੀਂ ਪਾ ਰੱਖਿਆ, ਛੱਤ ਨਹੀਂ ਪਈ ਤੁਹਾਡੇ ਤੋਂ?
ਨਹੀਂ ਵੀਰੇ।
ਉਵੇਂ ਹੀ ਤੁਹਾਡਾ ਤੇ ਆ ਜਦੋਂ ਕੰਧਾਂ ਬਣਾਈਆਂ ਸੀ ਉਦੋਂ ਪੈਸੇ ਸੀਗੇ?
ਮੈਂ ਤਾਂ ਵੱਡਾ ਮੁੰਡਾ ਕੰਮ ਕਰਦੇ ਸੀ, ਜਿਹੜਾ ਛੋਟਾ ਸੀ ਉਹ ਉਹਨਾਂ ਨਾਲ ਲੱਗਿਆ ਸੀ। ਇੱਥੋਂ ਬਰਾੜ ਆ, ਉਹਦਾ ਬਜਰੀ ਰੇਤਾ, ਜਿਵੇਂ ਬਾਹਰ ਆਪਾਂ ਮਾਲ ਸਪਲਾਈ ਕਰਦੇ ਹਾਂ, ਐ ਇਸ ਤਰ੍ਹਾਂ ਕਰਦਾ ਸੀ।
ਹੁਣ ਕੰਮ ਛੱਤ ਤੇ ਖੜ ਗਿਆ ਹੈਗਾ ਤੇ ਕਿੰਨਾ ਚਿਰ ਹੋ ਗਿਆ ਐਂ ਖੜਾ ਇਹ?
ਇਹ 5-6 ਮਹੀਨੇ ਹੋ ਗਏ ਜੀ। ਉਹਦੇ 'ਚ ਪੈ ਪੂ ਜਾਂਦੇ ਸੀ ਬਸ, ਦੋ ਬਾਹਰ ਰਹਿੰਦੇ ਸੀ ਜਦੋਂ ਰਾਤ ਨੂੰ ਕੰਮ ਕਰਦੇ ਸੀ ਕਿਤੇ ਡਿਊਟੀ ਰਾਤ ਨੂੰ।
ਬਹੁਤ ਔਖਾ ਹੋਇਆ ਪਿਆ ਬਾਈ, ਬਹੁਤ ਮੁਸ਼ਕਲ ਹੋਇਆ ਪਿਆ।
ਤੁਸੀਂ ਕੀ ਕੰਮ ਕਰਦੇ ਸੀਗੇ?
ਮੈਂ ਤਾਂ ਪਹਿਲਾਂ ਸਿਲਾਈ ਦਾ ਕੰਮ ਕਰਦਾ ਸੀ ਜੀ।
ਹੁਣ?
ਹੁਣ ਤਾਂ ਮੈਂ ਇੱਥੇ ਹੁਣ ਤਾਂ ਹੁੰਦਾ ਹੀ ਨਹੀਂ ਜੀ ਕੰਮ ਹੁਣ ਬਸ।
ਹੁਣ ਤਾਂ ਕੁਛ ਵੀ ਨਹੀਂ ਕੰਮ, ਹੁਣ ਤਾਂ ਹੁੰਦਾ ਹੀ ਨਹੀਂ, ਜਦੋਂ ਤੁਰਿਆ ਹੀ ਨਹੀਂ ਜਾਂਦਾ, ਨਾ ਤੁਰਿਆ ਜਾਂਦਾ ਨਾ ਫਿਰਿਆ ਜਾਂਦਾ ਕੋਈ।
ਆ ਪੈਰ ਖਰਾਬ ਹੋ ਗਏ।
ਕੀ ਹੋ
ਅਜੇ ਮੈਂ ਕੱਲ੍ਹ ਹੀ ਜੀਰੀਓਂ ਦਵਾਈ ਲੈ ਕੇ ਆਇਆ ਜੀ ਸ਼ੂਗਰ।
ਤੇ ਫਿਰ ਆ ਹੁਣ ਮੀਂਹ ਕਣੀ ਦੇ ਤਾਂ ਮੌਸਮ ਚੱਲੀ ਜਾਂਦੇ ਆ ਤੇ ਫਿਰ ਪਾਣੀ ਆ ਜਾਂਦਾ ਤੇ ਆਹ ਲੀੜੇ ਖਰਾਬ ਹੋ ਜਾਂਦੇ ਆ।
ਹੁਣ ਜੀ ਫਿਰ ਉੱਧਰ ਰੱਖੀ ਰੁੱਖੀ ਦੇ ਆ, ਉਹ ਥੋੜ੍ਹਾ ਜਗ੍ਹਾ ਹੁੰਦੀ ਆ, ਭਿੱਜ ਜਾਂਦੇ ਆ ਲੋੜ ਜੋਗੇ ਚਲੋ।
ਜੇ ਸਾਰਾ ਕੁਝ ਤਾਂ ਤੁਹਾਡਾ ਖਰਾਬ ਹੋਇਆ ਪਿਆ।
ਸਾਰਾ ਖਰਾਬ ਹੋਇਆ ਜੀ।
ਹਾਂਜੀ, ਖਰਾਬ ਹੋ ਗਿਆ, ਭਿੱਜ ਗਿਆ ਸਾਰੇ ਕੱਪੜੇ।
ਇਹਦਾ ਆ ਸਾਰੇ ਕੱਪੜੇ ਫੋਲੇ ਆ ਜੀ, ਕੱਢੇ ਆ ਵੀ ਇਹ ਕੁਛ ਨਾ ਕੁਛ ਜਿਹੜੇ ਵਿੱਚੋਂ ਚੱਜ ਚੰਗੇ ਆ ਤਾਂ ਕੱਢ ਲਓ।
ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਚੁੱਕੇ ਹੋ, ਪਰਿਵਾਰ ਨੇ ਕੰਧਾਂ ਤਾਂ ਕਰ ਲਈਆਂ ਪਰ ਬਿਮਾਰੀ ਕਰਕੇ ਕਿ ਇਹਨਾਂ ਤੋਂ ਛੱਤ ਨਹੀਂ ਪੈ ਸਕੀ। ਇਹਨਾਂ ਦੀ ਬੇਟੀ ਵੀ ਇਹਨਾਂ ਦੇ ਕੋਲ ਰਹਿੰਦੀ ਹੈ। ਇਹਨਾਂ ਦੇ ਨਾ ਤਾਂ ਸਿਰ ਤੇ ਛੱਤ ਹੈ, ਨਾ ਇਹਨਾਂ ਕੋਲੇ ਰਸੋਈ ਹੈ। ਇਹਨਾਂ ਦੀ ਤਾਂ ਫਰਿੱਜ ਵੀ ਬਾਹਰ ਪਈ ਹੋਈ ਹੈ। ਲੀੜੇ ਕੱਪੜੇ ਇਹਨਾਂ ਦੇ ਉਵੇਂ ਹੀ ਖਿਲਰੇ ਪਏ ਹਨ ਤੇ ਇੱਕ ਛੱਪਰ ਜਿਹੇ ਦੇ ਥੱਲੇ ਰਹਿੰਦੇ ਆ। ਆਓ ਆਪਾਂ ਨੂੰ ਸਾਰਿਆਂ ਨੂੰ ਆਪਦੀ ਨੇਕ ਦਸਵੰਧ ਵਿੱਚੋਂ ਰਲ ਮਿਲ ਕੇ ਇਸ ਪਰਿਵਾਰ ਨੂੰ ਛੱਤ ਦੇਣ ਦੀ ਲੋੜ ਹੈ।